ਤੁਹਾਡਾ Brar family channel ਤੇ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਸਾਡੇ ਚੈਨਲ ਨੂੰ। ਤੇ ਅੱਜ ਆਪਾਂ ਹੁਣ ਆਹ ਸੀਟਾਂ ਸੂਟਾਂ ਕਸਾਂਗੇ ਆਹ ਵਾਲੀਆਂ। ਤੇ ਉਧਰ ਮੇਰਾ ਭਰਾ, ਮੇਰੇ ਤਾਇਆ ਜੀ ਉਧਰ ਧੋਈ ਜਾਂਦੇ ਆ। ਉਧਰ ਮੇਰੇ ਡੈਡੀ ਜੀ ਨੇ ਮਾਰ ਮੈਟ ਕੇ ਕੱਸਦੇ ਆ। ਆਹ ਦੇਖੋ, ਤੇ ਆਪਾਂ ਡਿੱਗੀ 'ਚ ਵੀ ਮੈਟ ਕੱਸਦੇ ਆ। ਆਹ ਦੇਖੋ ਆਪਣੇ ਮੈਟ। ਤੇ ਉਧਰ ਮੇਰਾ ਭਰਾ ਉਹਨਾਂ ਨੂੰ ਸੁਕਾਈ ਜਾਂਦਾ, ਦੇਖੋ ਸੁਕਾਈ ਜਾਂਦਾ। ਆਹ ਦੇਖੋ, ਉਧਰ ਮੇਰੇ ਭਰਾ ਨੇ ਥੋੜਾ ਜਿਹਾ ਰਹਿ ਗਿਆ, ਸੁਕਾ ਤਾ ਪੂਰਾ। ਆਹ ਦੇਖੋ, ਇਧਰੋਂ ਵੀ ਸੁਕਾ ਤਾ। ਉਧਰ ਆ ਮੇਰਾ ਦੂਜਾ ਭਰਾ, ਮੇਰਾ ਛੋਟਾ ਭਰਾ ਲਈ ਜਾਂਦਾ। ਆਹ ਦੇਖੋ, ਆਹ ਸੁੱਕਣਾ ਪਾਉਂਦਾ, ਇਹ ਸੁੱਕਣਾ ਧੋਦਾ। ਆਹ ਦੇਖੋ, ਹੁਣ ਆਪਾਂ ਡੈਡੀ ਕੋਲੇ ਲੈ ਕੇ ਆਵਾਂਗੇ, ਡੈਡੀ ਡੈਡੀ ਕੱਸਣਗੇ। ਆਹ ਦੇਖੋ, ਲਿਆ। ਆਹ ਦੇਖੋ, ਦੇ ਤੂੰ ਸਾਫ਼ ਕਰ। ਆਹ ਦੇਖੋ, ਆਪਾਂ ਡੈਡੀ ਜੀ ਕੋਲੇ ਲੈ ਕੇ ਜਾਂਦੇ ਆ। ਆਹ ਦੇਖੋ, ਆਹ ਦੇਖੋ, ਆਪਾਂ ਡੈਡੀ ਨੂੰ ਫੜਾਤੇ। ਤੇ ਉਧਰ ਮੇਰਾ ਭਰਾ ਦੂਜੇ ਕੱਸਣ ਲੱਗ ਗਿਆ। ਤੇ ਉਧਰ ਮੇਰੇ ਤਾਇਆ ਜੀ ਨੇ ਸਾਰੇ ਧੋ ਕੇ ਉਹ ਉੱਥੇ ਰੱਖਤੇ। ਇੱਧਰ ਦੇਖੋ, ਮੇਰੇ ਡੈਡੀ ਜੀ ਹੁਣ ਕੱਸਦੇ ਆ। ਆਹ ਦੇਖੋ, ਆਹ ਦੇਖੋ, ਹੁਣ ਮੇਰੇ ਡੈਡੀ ਕੱਸਦੇ ਆ।
ਮੈਂ ਹਲਦੀ ਪੂਰੀ ਕਰ ਲਈ ਪਹਿਲਾਂ।
ਤੇ ਆਹ ਦੂਜੇ ਪਾਸੇ ਦਾ ਆ ਗਿਆ। ਤੇ ਇੱਧਰ ਹੁਣ ਮੇਰੇ ਤਾਇਆ ਜੀ ਕੱਸਦੇ ਆ, ਦੇਖੋ। ਤੇ ਆਪਾਂ ਹੁਣ ਦੂਜਾ ਸਿਸਟਮ ਆ ਲੈ ਕੇ ਜਾਂਦੇ ਆ। ਆਹ ਦੇਖੋ, ਆਹ ਲੈ ਕੇ ਜਾਂਦੇ ਆ। ਆਹ ਡੈਡੀ ਆਹ ਉਧਰ ਮੇਰੇ ਤਾਇਆ ਜੀ ਕੱਸ ਜਾਂਦੇ ਆ। ਆਹ ਦੇਖੋ, ਉਧਰ ਦੇਖੋ, ਮੇਰੇ ਤਾਇਆ ਨੇ ਕੱਸਤਾ। ਆਹ ਦੇਖੋ, ਹੁਣ ਆਪਾਂ ਦੂਜਾ ਲੈ ਕੇ ਆਉਣੇ ਆ। ਹੋ ਗਿਆ ਸਾਫ। ਤੇ ਹੁਣ ਆਪਾਂ ਦੂਜਾ ਵੀ ਫੜਾਉਣੇ ਆ ਡੈਡੀ ਨੂੰ।
ਉਹ ਮਰਨ ਵਾਲੀ
ਆ ਦੇਖੋ, ਆਪਾਂ ਡੈਡੀ ਨੂੰ ਫੜਾਤਾ, ਹੁਣ ਡੈਡੀ ਕੱਸਦੇ ਆ। ਆਹ ਦੇਖੋ, ਆਹ ਦੇਖੋ, ਮੇਰੇ ਡੈਡੀ ਨੇ ਕੱਸਤਾ।
ਪੱਖਾ ਲਾ ਦੇ।
ਆਹ ਦੇਖੋ, ਹੁਣ ਮੇਰੇ ਡੈਡੀ ਦੂਜੇ ਪਾਸੋਂ ਕੱਸਦੇ ਆ। ਆਹ
ਜੋ ਜੋ ਹਨੀ ਸਿੰਘ।
ਆਹ ਦੇਖੋ, ਕੱਸਤਾ। ਹੁਣ ਆਪਾਂ ਦੂਜਾ ਚੱਕ ਕੇ ਲਿਆਉਂਦੇ ਆ। ਆ ਗਏ।
ਆਹ ਦੇਖੋ, ਆਪਾਂ ਹੁਣ ਲੰਮਾ ਜਿਹਾ ਲੈ ਕੇ ਜਾਂਦੇ ਆ ਡੈਡੀ ਜੀ ਕੋਲੇ।
ਬਾਹਰ ਨੂੰ ਕੱਢ ਖਾਣੀ।
ਆਹ ਦੇਖੋ, ਆਪਾਂ ਫੜਾਤਾ।
ਨਹੀਂ, ਇਹ ਵੀ ਕੀ ਚੱਕਰ ਆ?
ਆ ਡੈਡੀ।
ਇਹ ਕਿੱਥੋਂ ਲਿਆਇਆ ਟੰਗ ਜੀ?
ਪਤਾ ਨਹੀਂ।
ਕਿੱਥੋਂ ਦੀ ਹੈ ਇਹ?
ਹੁਣ ਆਹ ਕਿੱਥੋਂ ਦੀ ਲੈ ਕੇ ਆਏ ਇਹ?
ਆਹ ਦੇਖੋ,
ਇਹ
ਇਹਨਾਂ ਦੇ ਦੋ ਕੋਕੇ ਸੀ, ਮੈਂ ਵੀ ਰੱਖੇ ਆ ਕੋਕੇ, ਕੱਢੇ ਆ ਮੈਂ।
ਆਹ ਦੇਖੋ, ਮੇਰੇ ਡੈਡੀ ਜੀ ਹੁਣ ਕੱਸਦੇ ਆ ਮੇਰੇ ਹਿਸਾਬ ਨਾਲ। ਤੇ ਉਧਰ ਆਪਾਂ ਦੂਜਾ ਵੀ ਲੈ ਕੇ ਜਾਂਦੇ ਆ, ਦੂਜਾ ਵੀ ਲੈ ਕੇ ਆਉਂਦੇ ਆ।
ਉਹਦਾ ਮਗਰ ਲਾਊਗਾ। ਹਾਂ, ਹੋ ਸਕਦਾ ਇੱਥੋਂ ਵਾਲਾ ਹੋਵੇ।
ਹਾਂ ਹਾਂ
ਆਪਾਂ ਹੁਣ ਦੂਜਾ ਲੈ ਕੇ ਜਾਵਾਂਗੇ, ਲੈ ਕੇ ਆਵਾਂਗੇ।
ਇੱਧਰ ਲਾ ਏ, ਇੱਧਰ ਮਗਰ ਵਾਲਾ ਇੱਥੇ ਪਾ ਕੇ ਰੱਖ ਨੂੰ, ਇੱਥੋਂ ਵਾਲਾ ਏ। ਅੱਛਾ,
ਆਹ ਦੇਖ ਆਹ ਦੇਖੋ, ਆਪਾਂ ਹੁਣ ਦੂਜਾ ਲੈ ਕੇ ਆਉਂਦੇ ਆ, ਆਹ ਵਾਲਾ।
ਥੋੜੀ ਥੋੜੀ ਆਈ।
ਆਹ ਦੇਖੋ, ਆਪਾਂ ਹੁਣ ਇਹ ਵੀ ਡੈਡੀ ਜੀ ਨੂੰ ਫੜਾਉਂਦੇ ਆ, ਆਹ ਵਾਲਾ। ਆਹ ਵਾਲੇ ਟੰਗ ਦੇ
ਇੱਧਰ ਲਾ,
ਔਰ
ਸਮਝ ਸੇ ਬਾਹਰ ਹੈ।
ਉਹ ਦੂਜੇ ਪਾਸੇ ਵਾਲਾ ਸੀ ਤੇ ਹੁਣ ਆਪਾਂ ਉਹ ਤਾਇਆ ਜੀ ਨੂੰ ਫੜਾਤਾ।
ਕਮਾਲ ਹੋ ਗਈ,
ਆਹ ਦੇਖੋ, ਹੁਣ ਲਾਉਂਦੇ ਆ।
ਇਹ ਕੀ ਹੋ ਗਿਆ?
ਤੇ ਉਧਰ ਮੇਰਾ ਭਰਾ ਲਿਆ ਦੂਜਾ ਵਾ, ਵਿਚਾਲੇ ਵਾਲਾ, ਉਧਰਲੀ ਸਾਈਡ ਵਾਲਾ ਸੱਚ, ਇਹ ਇੱਧਰਲੀ ਸਾਈਡ ਵਾਲਾ ਹੋਣਾ।
ਆ ਪਲਾ ਦਿਓ ਯਾਰ ਪੀਸ ਤਾਂ ਹੀ ਨਹੀਂ ਸਮਝੇ।
ਆਹ ਦੇਖੋ, ਆ ਮੇਰੇ ਡੈਡੀ ਜੀ ਨੇ ਕੱਸਤਾ।
ਉਹਨੂੰ ਸੁਕਾਉਣ ਦਾ।
ਆਹ ਦੇਖੋ, ਮੇਰੇ ਡੈਡੀ ਕੱਸਦੇ ਆ। ਆਹ ਦੇਖੋ, ਹੁਣ ਮੇਰਾ ਭਰਾ ਲੈ ਗਿਆ ਪਰਛੇ। ਆਹ ਦੇਖੋ, ਆਪਾਂ ਕੱਸਦੇ ਆ ਸਾਰੇ। ਇੱਧਰ ਵੀ ਕੱਸਤਾ। ਆਹ ਦੇਖ, ਇੱਧਰ ਵਾਲਾ ਰਹਿ ਗਿਆ ਇਕੱਲਾ। ਦੇਖੋ, ਉਹ ਕੱਸਤਾ। ਇੱਕ ਆਹ ਦੇਖੋ, ਤੇ ਇੱਕ ਇੱਥੋਂ ਵਾਲਾ ਰਹਿ ਗਿਆ ਤੇ ਇੱਕ ਉੱਥੋਂ ਵਾਲਾ ਰਹਿ ਗਿਆ। ਬਾਕੀ ਸਾਰਾ ਕੱਸਤਾ ਆਪਾਂ ਤੇ ਬਸ ਸੀਟਾਂ ਲਾਉਣ ਵਾਲੀਆਂ ਰਹਿ ਗਈਆਂ। ਤੇ ਆਹ ਦੇਖੋ, ਆਪਾਂ ਸਾਰਾ ਕੱਸਤਾ।
ਰਬੜਾ ਨਹੀਂ ਚੱਕਰ ਪਾਦਾ ਸੀ,
ਆਹ ਦੇਖੋ ਆਪਣੀ ਗੱਡੀ।
ਰਬੜਾ ਨਹੀਂ ਚੱਕਰ ਪਾਦਾ ਸੀ। ਕਹਿੰਦਾ ਹਿਸਾਬ ਜਾਂਦਾ ਇਹ ਕੰਮ ਕੀ ਹੋ ਗਿਆ?
ਇੱਧਰ ਆਪਾਂ ਸਾਰਾ ਕੱਸਤਾ ਦੇਖੋ। ਤੇ ਉਧਰ ਮੇਰਾ ਛੋਟਾ ਭਰਾ ਦੇਖੋ, ਹਾਂ, ਉਹ ਪਾਈ ਜਾਂਦਾ ਪਾਈ ਜਾਂਦਾ। ਆਹ ਦੇਖੋ, ਤੇ ਆਹ ਆਪਾਂ ਲੈ ਕੇ ਜਾਵਾਂਗੇ ਹੁਣ। ਲਿਆ, ਆਹ ਵੇਖੋ, ਹੁਣ ਆਪਾਂ ਆਹ ਦੇਵਾਂਗੇ ਡੈਡੀ ਜੀ ਨੂੰ ਜਾਂ ਮੇਰੇ ਵੱਡੇ ਭਰਾ ਨੂੰ। ਮੈਂ ਆਪਦੇ ਵੱਡੇ ਭਰਾ ਨੂੰ ਦੇਤਾ ਤੇ ਮੇਰਾ ਵੱਡਾ ਭਰਾ ਹੁਣ ਲਾਉਂਦਾ।
ਇੱਥੇ ਕੋਕਾ ਲੱਗ ਸਕਦਾ ਇਹਦੇ, ਠੀਕ ਹੈ ਨਾ? ਇੱਥੇ ਇਹਦੇ ਕੋਕਾ ਲੱਗ ਸਕਦਾ।
ਆਹ ਦੇਖੋ, ਉਹਨੇ ਲਾਤਾ ਤੇ ਇੱਧਰ ਵਾਲਾ ਵੀ ਲਾਤਾ ਆਪਾਂ। ਹੁਣ ਸਾਰਾ ਲੱਗ ਗਿਆ ਤੇ ਬਸ ਆ ਉਹ ਵਾਲਾ ਰਹਿ ਗਿਆ ਇੱਕ, ਤੇ ਉਹ ਮੇਰਾ ਭਰਾ ਹੁਣ ਸਾਫ਼ ਕਰੀ ਜਾਂਦਾ,
ਆ ਤਾਂ ਓਕੇ ਹੋ ਗਿਆ।
ਆ ਲੈ ਇੱਥੇ ਆ ਦੋ ਕੋਕੇ ਲਾ ਖਾ।
ਸਫਾਈ ਜਾਂਦਾ ਸਾਰੀ।
ਕਿੱਥੇ?
ਹੈਲੋ, ਆ ਕੋਕੇ ਦਾ
ਹਾਂ, ਇੱਧਰ ਮੇਰੇ
ਆਹ ਦੇਖੋ, ਹੁਣ ਆਪਾਂ ਕੋਕੇ ਲਾਉਣੇ ਆ।
ਆ ਵੀ ਥੱਲੇ ਵੀ ਕੋਕਾ ਲਾਇਆ, ਉਹ ਉੱਥੇ ਜਿੱਥੋਂ ਨਾਲ ਲੱਗਾ ਕੱਢਿਆ ਸੀ ਇੱਥੋਂ,
ਆਹ ਦੇਖੋ, ਮੇਰਾ ਵੱਡਾ ਭਰਾ ਲਾਉਂਦਾ ਕੋਕੇ।
ਕਿੱਥੋਂ ਦੀ ਗੱਲ ਕਰਦਾ ਤੂੰ?
ਉਹ ਉੱਥੇ ਕੋਕਾ ਲੱਗਣਾ ਸੀ।
ਹਾਂ, ਤੈਨੂੰ ਮੈਂ ਪੁੱਛੀ ਤੇ ਆ ਨਾ, ਉਹਦਾ ਤੂੰ ਦੱਸਦਾ ਨਹੀਂ।
ਉਹ ਮੈਂ ਓਏ ਨਹੀਂ ਆਇਆ।
ਤੇ ਹੁਣ ਆਪਣੇ ਭਰਾ ਤੋਂ ਉਹ ਫੜ ਕੇ ਲਿਆਉਣੇ ਆ ਜਾਂ ਉਹ ਆਪ ਲੈ ਕੇ ਆਊ ਦੇ।
ਸ਼ਾਇਦ ਇਹ ਆਪ ਹੀ ਲੈ ਕੇ ਆਵੇ, ਚੱਲ ਆਪਾਂ ਹੀ ਲੈ ਆਂਦਾ। ਆਹ ਦੇਖੋ, ਆਪਾਂ ਲਾ ਲਾਂਗੇ ਹੁਣ। ਆਹ ਦੇਖੋ, ਆਪਾਂ ਇੱਥੇ ਉਧਰ ਮੇਰਾ ਵੱਡਾ ਭਰਾ ਪਾਈ ਜਾਂਦਾ ਤੇ ਆਪਾਂ ਦਿਖਾਉਣੇ ਆ ਤੁਹਾਨੂੰ।
ਪੁੱਠਾ ਪਾਈ ਜਾਂਦੇ ਆ ਭਾਈ।
ਆਹ ਦੇਖੋ, ਮੇਰਾ ਵੱਡਾ ਭਰਾ ਪਾਉਂਦਾ ਤੇ ਇਧਰ ਆਪਾਂ ਪੱਟ ਲਿਆ ਕੋਕਾ ਪਾਉਣ ਵਾਸਤੇ।
ਦੇ ਰਾ ਕਟਾ ਕੋਕਾ ਦੇ।
ਐਂ ਘੁਮਾ ਜਸ਼ਨ ਉਹਰੇ ਨੂੰ, ਐਂ ਐਂ ਪੈਣਾ ਇਹ।
ਤੇ ਉਹ ਦੇਖ,
ਜਾ ਹੱਥ।
ਆਹ ਦੇਖੋ, ਮੇਰੇ ਵੱਡੇ ਭਰਾ ਨੇ ਪਾ ਲਿਆ।
ਆਹ ਬਾ ਇੱਥੇ ਐਂ ਬਸ ਧੱਕਾ ਨਾ ਕਰੀ, ਬਸ ਪਿਆਰ ਨਾਲ ਲੱਗੂਗਾ ਇਹ। ਉਹ ਤੋਂ ਵਾਢਾ ਪਾ ਐਂ।
ਆਹ ਦੇਖੋ, ਮੇਰਾ ਵੱਡਾ ਭਰਾ ਪਾਈ ਜਾਂਦਾ ਹੁਣ।
ਇਹ ਤਾਂ ਬਾਅਦ ਚ ਹੋਊਗਾ ਲਾਸਟ ਤੇ ਜਮਾ ਕੱਢ ਲਾ ਬਾਹਰ ਜੇ।
ਲੈ ਬਈ, ਬਣ ਗਏ ਆਪਾਂ ਤਾਂ।
ਪਾ ਲਿਆ ਉਹਨੇ,
ਬਣ ਗਏ, ਜਿੱਤ ਗਏ, ਬਸ ਜਿੱਤ ਗਏ।
ਪਾ ਲਿਆ ਕਰਨੈਲ ਵਾਂਗੂ।
ਹੁਣ ਮਗਰੇ ਢੋ ਲਈ। ਨਹੀਂ, ਹੁਣ ਸੀਟਾਂ ਲਾਉਣੀਆਂ ਕਿ ਢੋ ਲਾਉਣੀ ਪਹਿਲਾਂ?
ਇੱਧਰ ਦੇਖੋ, ਆਪਾਂ ਸਾਰੀ ਕੱਸ ਲਈ ਤੇ ਹੁਣ
ਤੋ ਬਾਅਦ 'ਚ ਸੌਖੀ ਲੱਗ ਜੂਗੀ।
ਪਹਿਲਾਂ ਸੀਟਾਂ ਲਾਵਾਂਗੇ।
ਆਹ ਘਰ ਜੀ ਮੈਂ ਖੋਲਤੇ ਚੁਣਾ ਦਾ
ਆਹ ਦੇਖੋ, ਇੱਧਰ ਮੇਰੇ ਡੈ- ਡੈਡੀ
ਲੱਗਿਆ।
ਇਹ ਫੜ ਕੇ ਯਾਰ, ਭਾਰੀ ਆ ਮੜੀ ਹੱਥ ਪਾਣੀ।
ਸੀਟਾਂ ਲਾਉਂਦੇ ਆ ਹੁਣ। ਆਹ ਦੇਖੋ, ਆਹ ਦੇਖੋ, ਆਪਾਂ ਸੀਟ ਲਾਤੀ ਆ ਤੇ ਬਸ ਨਟ ਕੱਸਦੇ ਆ। ਉਹ ਦੇਖੋ, ਆਪਾਂ ਸੀਟ ਕੱਸਤੀ ਆ।
ਐ ਕਰ, ਦੂਜੀ ਵੀ ਚੱਕ ਲੈ, ਹੁਣ ਲਾ ਹੀ ਦਈਏ ਪਿਛਲੇ ਵੀ। ਉਹ ਤੈਨੂੰ ਕਹ ਵੇਖਿਆ ਡੱਬੀ।
ਲਿਆ ਦੇ।
ਹੁਣ ਆਪਾਂ ਦੂਜੀ ਕਸਾਂਗੇ। ਮੇਰਾ ਵੱਡਾ ਭਰਾ ਗਿਆ ਦੂਜੀ ਲਾਉਣ।
ਇਹਨੂੰ ਚੱਕ ਕੇ ਲੈ।
ਤੇ ਆਹ ਦੇਖੋ, ਆਪਾਂ ਹੁਣ ਦੂਜੀ ਪਾਉਣੇ ਆ, ਦੂਜੀ ਸੀਟ ਲਾਉਣੀ ਆ ਡਰਾਈਵਰ ਸਾਈਡ ਵਾਲੀ। ਆਹ ਦੇਖੋ, ਹੁਣ ਸਕਰੂ ਕੱਸਦੇ ਆ। ਆਹ ਦੇਖੋ, ਮੇਰੇ ਤਾਇਆ ਜੀ ਹੁਣ ਸਕਰੂ ਕੱਸਣਗੇ, ਮੇਰੇ ਡੈਡੀ ਸੀਟ ਸੈੱਟ ਕਰਦੇ ਆ।
ਆਪਦੇ ਨੂੰ ਟੇਢੀ ਕਰ ਲੈਣੀ ਦਾ। ਹੂੰ।
ਲੈ ਜਾ ਪਛਾਣ ਲੈ ਜਾ ਪੂਰਾ।
ਆਹ ਦੇਖੋ, ਹੁਣ ਮੇਰੇ ਡੈਡੀ ਤਾਇਆ ਜੀ ਕੱਸਦੇ ਆ।
ਆਈ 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 ਆਈ।
ਬਾਈ ਆਏ ਸੀ ਉਹ ਬੰਦੇ,
ਆਹ ਦੇਖੋ, ਮੇਰੇ ਡੈਡੀ ਕੱਸੀ ਜਾਂਦੇ ਆ ਹੁਣ।
ਕੀ ਫੈਸਲਾ ਹੋਇਆ?
ਕੁਛ ਨਹੀਂ ਤੇ
ਆਹ ਦੇਖੋ, ਹੁਣ ਮੇਰੇ ਡੈਡੀ ਕੱਸੀ ਜਾਂਦੇ ਆ।
ਥਾਲੀਆਂ ਬਲੂਟੁੱਥ ਤਾਂ ਸਾਡਾ ਲੱਤਾਂ ਬਾਹਰ ਨੂੰ ਕੱਢੀ ਬੈਠਾ ਡੱਡੂ ਵਾਂਗੂ।
ਆਹ ਦੇਖੋ, ਆਪਾਂ ਸੀਟ ਕੱਸਤੀ ਆ। ਆਹ ਦੇਖੋ, ਤੇ ਹੁਣ ਆਪਾਂ ਵੀਡੀਓ the and ਕਰਦੇ ਆ।
ਪਲਾਸਟਿਕ ਦੀ ਬਣਾਉਂਦੇ, ਉਨੀ ਲੋਹਾ ਨਹੀਂ ਹੁੰਦਾ ਜਿੰਨੀ ਪਲਾਸਟਿਕ ਲਾਉਂਦੇ ਆ।
ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਨਹੀਂ ਜਾਂਦੀ ਤਾਂ ਫਿਰ ਬਾਗਰ ਮਗਰ ਲੈ ਜਾਗੇ।
ਧੰਨਵਾਦ।